ਬਹੁਤ ਭਾਰਾ ਹੈ, ਹਿੱਲਦਾ ਨਹੀਂਗਾ, ਵੇਟ ਕਾਫੀ ਆ। ਉਹ ਵੇਖੋ ਕੀ ਹਾਲ ਬਣਿਆ ਪਿਆ। ਹੁਣ ਕਾਵਾਂ ਨੂੰ ਖਾਣਾ ਸੌਖਾ ਹੋ ਜਾਏਗਾ। ਅੱਗੇ ਤਾਂ ਉਹਨਾਂ ਦਾ ਖਾਧਾ ਨਹੀਂ ਜਾਂਦਾ, ਹੁਣ ਇਹਦੀ ਵਿਚਾਰੇ ਦੀ ਗਤੀ ਹੋ ਜਾਏਗੀ। ਚਲੋ ਵੀ ਕੈਰੀ ਔਨ, ਚੱਕ ਦੋ ਫੱਟੇ। ਚੱਲ ਵੀ ਤੇਰੀ ਗਤੀ ਹੋ ਜਾਏਗੀ ਹੁਣ, ਸੌਖਾ ਖਾਧਾ ਜਾਏਗਾ। क्या है इसमें, क्या है ये, क्या है, क्या इसका क्या बनता है, क्या करेगा इसका?
ഒന്നും മനസ്സിലായില്ല।
क्या?
ഒന്നും മനസ്സിലായില്ല।
I am not understand. ਆਹ ਪੜ੍ਹਦੇ ਵਿੱਚੋਂ ਆ ਘੋਗੇ ਜਿਹੇ ਨੇ, ਦਿਲ ਖੁਸ਼ ਕਰ ਦਿੰਦੀਆਂ। ਤੇ ਇੱਧਰ ਆ ਭਰ ਭਰ ਕੇ ਲਿਆਉਣ ਡਏ, ਵਿੱਚੋਂ ਪਤਾ ਨਹੀਂ ਕੀ ਕੱਢਦੇ ਨੇ, ਪੁੱਛਦੇ ਇਹਨਾਂ ਨੂੰ। ਆ ਗਿਆ ਪਾਣੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲੌਂਗ ਛੱਲ, ਲੌਂਗ ਛੱਲ, ਲੌਂਗ ਛੱਲ। ਬਹੁਤ ਵੱਡੀ ਛੱਲ ਇਹ ਵੀ, ਛੱਲਾਂ ਬਹੁਤ ਵੱਡੀਆਂ ਨੇ। ਉਹ ਫਿਰ ਝੋਲੇ ਜਿਹੇ ਭਰ ਕੇ ਲਈ ਜਾਂਦੇ। ਉਵੇਂ ਦਾ ਹਾਲ ਚਾਲ ਬਣਿਆ ਪਿਆ, ਵੇਖੋ ਕਿੰਨਾ ਸੋਹਣਾ। ਤੇ ਇੱਥੇ ਸਾਰਾ ਇਹਨਾਂ ਦਾ ਮੱਛੀਆਂ ਫੜਨ ਵਾਸਤੇ ਲਾਏ ਹੋਏ ਜਾਲ, ਆਹ ਟੰਬੇ ਜਿਹੇ ਲਾ ਕੇ ਨਾ ਇਹਨਾਂ ਨੇ ਤੇ ਆਪਦੀਆਂ ਸਰਹੱਦਾਂ ਬੰਦੀ ਕੀਤੀ ਹੋਈ ਆ। ਉਹ ਸਾਰੇ ਕਲਰਫੁੱਲ ਜਿਹੜੇ ਆ ਜਾਲ ਲੱਗੇ ਹੋਏ ਆ, ਕਿੰਨਾ ਵਧੀਆ ਲੱਗਦਾ ਪਿਆ ਨਾ। ਇੱਧਰ ਵੇਖੋ ਵਿੱਚ ਦਰਖਤ ਨਾਰੀਅਲ ਦੇ, ਵਿਊ ਕਿਆ ਬਾਤ ਹੈ। ਸਵੇਰ ਦੀ ਸ਼ੁਰੂਆਤ ਤੇ ਅੱਜ ਆਪਾਂ ਆਪਣਾ ਸਮਾਨ ਕਰ ਲਿਆ ਰੈਡੀ। ਇਹ ਆਪਣੇ ਬੈਗ ਪਏ ਹੋਏ ਆ, ਇੱਕ ਉਹ ਬੈਗ ਹੈ ਤੇ ਇੱਕ ਆਹ ਬੈਗ। ਆਹ ਸੀ ਹਾਲ ਜਿਹਦੇ ਵਿੱਚ ਆਪਾਂ ਰੁਕੇ ਸੀ ਤੇ ਹੁਣ ਤਿਆਰੀ ਹੋ ਚੁੱਕੀ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣੀ ਆ ਤੇ ਫਿਰ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਾਂਗੇ। ਗੁਰੂ ਘਰ ਜਿੱਥੇ ਆਪਾਂ ਰੁਕੇ ਹੋਏ ਸਾਂ ਪਿਛਲੇ 2 ਦਿਨਾਂ ਤੋਂ, 2 ਰਾਤਾਂ ਇੱਥੇ ਗੁਜ਼ਾਰੀਆਂ। ਤੇ ਇਹ ਸਾਹਮਣੇ ਬਣਿਆ ਹੋਇਆ ਲੰਗਰ ਹਾਲ ਤੇ ਇੱਥੇ ਬੈਠ ਕੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ ਤੇ ਜ਼ਿਆਦਾਤਰ ਪ੍ਰੋਗਰਾਮ ਇੱਥੇ ਐਤਵਾਰ ਦੇ ਦਿਨ ਹੁੰਦਾ। ਐਤਵਾਰ ਜਿਹੜੇ ਘਰ ਇੱਥੇ ਆਣ ਕੇ ਮੱਥਾ ਟੇਕਦੇ ਨੇ ਤੇ ਸਵੇਰੇ ਸ਼ਾਮ ਨੂੰ ਜਿਹੜੇ ਲਾਗੇ ਦੇ ਉਹੀ ਆਉਂਦੇ ਆ। ਕੁੱਲ ਮਿਲਾ ਕੇ ਆਪਾਂ ਕਹੀਏ ਵੀ 10, 15, 15 ਕੁ ਘਰ ਹੈਗੇ ਨੇ ਤੇ ਇਸ Kochi ਸ਼ਹਿਰ ਦੇ ਵਿੱਚ। ਤੇ ਇੱਧਰ ਉੱਪਰਲੇ ਬੰਨੇ ਗੁਰੂ ਮਹਾਰਾਜ ਦਾ ਸਰੂਪ। ਵਾਹਿਗੁਰੂ, ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ Kochi ਸ਼ਹਿਰ ਦੇ ਵਿੱਚ। ਦਰਸ਼ਨ ਕਰ ਸਕਦੇ ਜੀ Kochi ਸ਼ਹਿਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ, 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 ਸਤਿਨਾਮ। ਟਾਇਰ ਦੇ ਵਿੱਚੋਂ ਨਾ ਹਵਾ ਘਟ ਜਾਂਦੀ ਆ, ਹੁਣ ਫੇਰ ਇਹਦੀ ਹਵਾ ਘਟੀ ਆ, ਪੈਂਚਰ ਵੀ ਨਹੀਂ ਲੱਭਿਆ ਹੈਗਾ, ਥੋੜ੍ਹੀ ਜਿਹੀ ਹਵਾ।
ਹੁਣ ਆਪਣਾ ਆੜੀਆਂ ਬੋਤਲਾਂ ਨੇ, ਇਹ ਖਾਲੀ ਨੇ ਤੇ ਇਹਨਾਂ ਨੂੰ ਤਾਜ਼ੇ ਪਾਣੀ ਨਾਲ ਭਰ ਲੈਂਦੇ ਹਾਂ। ਠੰਡਾ ਪਾਣੀ ਹੈ, ਇੱਧਰ ਕੋਲਡ ਵਾਟਰ ਹੈ ਤੇ ਇੱਧਰ ਨਾਰਮਲ ਪਾਣੀ ਹੈ। ਤੇ ਇੱਧਰਲੇ ਬੰਨੇ ਹੱਥ ਧੋਣ ਵਾਸਤੇ ਸੰਗਤਾਂ ਦੇ। ਗੁੱਡ। ਜ਼ਿਆਦਾ ਟਾਈਮ ਨਹੀਂ ਕੱਢਦਾ ਹੈਗਾ। ਹੁਣ ਇਹਨਾਂ ਨੂੰ ਆਪਾਂ ਟਿਕਾਉਣਾ ਇੱਥੇ। ਲੈ ਵੀ ਕਰਮ ਵਾਲਿਆ, ਇੱਕ ਬੋਤਲ ਆਹ ਲੱਗ ਗਈ, ਇੱਕ ਇੱਧਰ। ਤਿੰਨੇ ਬੋਤਲਾਂ ਆਪਣੀਆਂ ਲੱਗ ਗਈਆਂ ਨੇ। ਹੁਣ ਇਹਦਾ ਸਮਾਨ ਉੱਪਰ ਵਾਲਾ ਬੈਗ ਬੰਨ੍ਹਦੇ ਆ, ਪੰਪ ਰੱਖਣਾ, ਉਹ ਬੋਰਡ ਲਾਉਣਾ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ 2 ਰਾਤਾਂ ਤੋਂ ਆਪਾਂ ਸਿੰਘ ਸਭਾ ਗੁਰਦੁਆਰਾ ਸਾਹਿਬ Kochi ਦੇ ਵਿੱਚ ਰੁਕੇ ਹੋਏ ਸੀ। ਅੱਜ ਆਪਾਂ ਵੱਧ ਰਹੇ ਹਾਂ kerla ਦੀ ਰਾਜਧਾਨੀ ਤਰਵੰਤਰਮ। ਲਗਭਗ ਇੱਥੋਂ 200 ਪਲੱਸ ਕਿਲੋਮੀਟਰ ਦਾ ਸਫ਼ਰ ਹੈ ਤੇ ਉਦੋਂ ਅੱਗੇ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਆ ਭਾਰਤ ਦੀ ਸਭ ਤੋਂ ਦੂਜਾ ਸਿਰਾ, ਜਿਵੇਂ ਕਹਿੰਦੇ ਨੇ ਇੱਕ ਬੰਨੇ ਕੰਨਿਆ ਕੁਮਾਰੀ ਤੇ ਦੂਜੇ ਬੰਨੇ ਕਸ਼ਮੀਰ। ਤੇ ਹੁਣ ਆਪਾਂ ਜਾਵਾਂਗੇ ਕੰਨਿਆ ਕੁਮਾਰੀ ਵਾਲੀ ਸਾਈਡ ਨੂੰ ਤੇ ਰਸਤੇ ਦੇ ਵਿੱਚ ਜੋ ਵੀ ਹੈ ਸਫ਼ਰ ਹੈ ਉਹ ਆਪਾਂ ਵੇਖਦੇ ਜਾਵਾਂਗੇ, ਆਨੰਦ ਮਾਣਦੇ ਜਾਵਾਂਗੇ। ਇਸ ਟਾਈਮ ਆਪਣੀ ਹੋ ਚੁੱਕੀ ਹੈ ਤਿਆਰੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਤੇ ਆਪਾਂ ਹੋਰ ਇੱਦਾਂ ਦੇ ਵਧੀਆ ਵਧੀਆ ਸਫ਼ਰ ਤੁਹਾਨੂੰ ਦਿਖਾਉਂਦੇ ਰਵਾਂਗੇ। ਇਹ ਆ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਇੱਧਰਲੇ ਬੰਨੇ ਇੱਥੋਂ ਹੁੰਦੀ ਹੈ ਐਂਟਰੀ ਤੇ ਅਗਲੇ ਬੰਨੇ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਆ। ਜੇ ਕੋਈ ਵੀ ਵੀਰ ਭਰਾ Kochi ਵਿੱਚ ਆਵੇ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਸਕਦਾ। cycle ਆਪਣਾ ਹੁਣ ਰੈਡੀ ਆ, ਸਮਾਨ ਬੰਨ੍ਹ ਲਿਆ ਤੇ ਹੁਣ ਬਸ ਆਪਾਂ ਇੱਥੋਂ ਕਰਾਂਗੇ ਤਿਆਰੀ। ਗੁਰਦੁਆਰਾ ਰੋਡ ਪੇਰੂਮਨੋਰ, ਗੁਰਦੁਆਰਾ ਨਾਮ ਹੈ ਗੁਰਦੁਆਰਾ ਸਿੰਘ ਸਭਾ ਪੇਰੂਮਨੋਰ Kochi 682015, ਇਹ ਉੱਪਰ ਲਿਖਿਆ ਆ ਐਡਰੈਸ ਤੇ ਆਹ ਸਾਹਮਣੇ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਝੂਲਦੇ ਹੋਏ। ਇਹਦੇ ਦਿਨ ਦਾ ਪਹਿਲਾ ਪੁਲ ਤੇ ਪਹਿਲੀ ਚੜ੍ਹਾਈ ਤੇ ਵੇਖੋ ਤੁਸੀਂ ਕਿੰਨਾ ਜ਼ਿਆਦਾ ਸਮੁੰਦਰ ਠਾਠਾ ਮਾਰਦਾ ਪਿਆ। ਇਦਾਂ ਦੇ ਬਹੁਤ ਸਾਰੇ ਪੁਲ ਆਉਣ ਵਾਲੇ ਨੇ ਆਪਣੇ ਰਸਤੇ ਦੇ ਵਿੱਚ ਤੇ ਇੱਧਰ ਸੜਕ ਪੂਰੀ ਭਰੀ ਹੋਈ ਹੈ ਤੇ ਇਸ ਕਰਕੇ ਆਪਾਂ ਨਾ ਆਹ ਫੁੱਟਪਾਥ ਵਾਲੀ ਸਾਈਡ ਤੇ ਕਰ ਲਿਆ ਗਾ ਵੀ ਥੋੜ੍ਹਾ ਜਿਹਾ ਸੌਖੇ ਲੱਗੇ ਜਾਵਾਂਗੇ ਤੇ ਕਿਸੇ ਨੂੰ ਉਲਝਣ ਨਾ ਪਵੇਗੀ। ਤੇ ਉਹ ਤੁਸੀਂ ਵੇਖੋ ਸ਼ਹਿਰ, ਕਿੱਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਚੱਲ ਝੋਟਾ ਤੇ ਦੂਰ ਦੂਰ ਤੱਕ ਕਰੇਨਾਂ ਨਜ਼ਰ ਆਉਣ ਡਈਆਂ ਨੇ ਜਿਹੜੀਆਂ ਉਹਨੂੰ ਕੀ ਕਹਿੰਦੇ ਸੀਗੇ ਆਪਣਾ Kochi ਦੀਆਂ ਜਿਹੜੀਆਂ ਬੰਦਰਗਾਹਾਂ, ਬੰਦਰਗਾਹ ਦੇ ਉੱਪਰ ਕਿੰਨੀਆਂ ਵੱਡੀਆਂ ਕਰੇਨਾਂ ਚੱਲਦੀਆਂ ਪਈਆਂ ਨੇ। ਤੇ ਸ਼ਿਪ ਯਾਰਡ, ਇਹਨੂੰ ਸ਼ਿਪ ਯਾਰਡ ਕਹਿੰਦੇ ਨੇ। ਵੇਖੋ ਤੁਸੀਂ, ਤੇ ਇੱਧਰ ਸ਼ਹਿਰ ਦੀਆਂ ਬਿਲਡਿੰਗਾਂ ਉੱਚੀਆਂ ਉੱਚੀਆਂ ਨਜ਼ਰ ਆਉਂਦੀਆਂ ਪਈਆਂ ਤੇ ਸਾਹਮਣੇ ਆਪਣੀ ਮੰਜ਼ਿਲ, ਇੱਧਰ ਸਮੁੰਦਰ। ਆਪਣੇ ਜਿਹੜੀ ਵਾਈਟ ਜਿਹੀ ਕੰਧ ਤੁਹਾਨੂੰ ਨਜ਼ਰ ਆ ਰਹੀ ਹੈ ਨਾ, ਕੱਲ੍ਹ ਬਾਈ ਜੀ ਹੋਣਾਂ ਨੇ ਆਪਾਂ ਨੂੰ ਇਹ ਮੈਪ ਭੇਜਿਆ ਸੀ ਤੇ ਕਹਿੰਦੇ ਸੀ ਵੀ ਇੱਥੇ ਤੁਸੀਂ cycle, ਤਕਰੀਬਨ 4 ਕਿਲੋਮੀਟਰ ਦਾ ਲੰਬਾ ਰੋਡ ਹੈ, cycle ਵਾਸਤੇ ਬਣਾਇਆ ਹੈ। ਕਹਿੰਦੇ ਤੁਸੀਂ ਇੱਥੇ cycle ਜਾ ਕੇ ਘੁਮਾ ਸਕਦੇ, ਪਰ ਆਪਣਾ ਟਾਈਮ ਨਹੀਂ ਲੱਗਾ ਹੈਗਾ, ਤਾਂ ਕਰਕੇ ਫਿਰ ਆਪਾਂ ਇੱਧਰ ਆ ਨਹੀਂ ਸਕੇ। ਆਪਣਾ ਨਾ ਪਹਿਲੀ ਲੋਕੇਸ਼ਨ ਆਪਾਂ ਲਾਈ ਹੈ alappuzhu। Alappuzha ਸ਼ਹਿਰ ਇੱਥੋਂ ਤਕਰੀਬਨ 60 ਕੁ ਕਿਲੋਮੀਟਰ ਦੂਰ ਹੈ। ਉੱਥੋਂ ਤੱਕ ਪਹੁੰਚਾਂਗੇ, ਵੇਖਾਂਗੇ ਜੇ ਕੋਈ ਉੱਥੇ ਚੰਗਾ ਕੁਝ ਘੁੰਮਣ ਫਿਰਨ ਵਾਸਤੇ, ਵੇਖਣ ਵਾਸਤੇ ਹੋਇਆ ਤੇ ਜ਼ਰੂਰ ਰੁਕਾਂਗੇ। ਬਾਕੀ ਹੁਣ ਮੰਜ਼ਿਲ ਦੇ ਵਿੱਚ ਜਿਹੜੀਆਂ ਵੀ ਥਾਵਾਂ ਵੇਖਣ ਵਾਲੀਆਂ ਹੋਣਗੀਆਂ, ਆਪਾਂ ਵੇਖਦੇ ਹੀ ਜਾਣਾ, ਕਿਉਂਕਿ ਆਪਣੀ ਮੰਜ਼ਿਲ ਦਿਨ ਵੱਧਦੇ ਜਾਂਦੇ ਆ ਤੇ ਮੰਜ਼ਿਲ ਨਜ਼ਦੀਕ ਆਉਂਦੀ ਜਾਂਦੀ ਹੈ। ਇਸ ਕਰਕੇ ਹੁਣ ਕੋਈ ਛੱਡਣ ਨੂੰ ਵੀ ਦਿਲ ਨਹੀਂ ਕਰੇਗਾ ਵੀ ਕੋਈ ਆਪਾਂ ਚੀਜ਼ ਛੱਡ ਦਈਏ। ਸੜਕਾਂ ਦੀ ਜਗ੍ਹਾ ਤੇ ਜਿਹੜੀ ਇੰਟਰਲੋਕ ਟਾਇਲ ਬਹੁਤ ਕਈਆਂ ਥਾਵਾਂ ਤੇ ਲਾਈ ਆ। ਆਹ ਤਕਰੀਬਨ 3-4 ਕਿਲੋਮੀਟਰ ਹੋ ਗਿਆ ਆਪਾਂ ਨੂੰ ਚੱਲਦਿਆਂ ਨੂੰ ਤੇ ਆਹ ਸਾਰੀ ਇੰਟਰਲੋਕ ਟਾਇਲ ਹੀ ਲੱਗੀ ਆ। ਤੇ ਬਾਕੀ ਵੈਸੇ ਵਧੀਆ ਆ, ਆਪਣੀ ਜਗ੍ਹਾ ਤੇ ਆ, ਉਹ ਆਪਣੀ ਜਗ੍ਹਾ ਤੇ ਆ, ਸੜਕ ਤਾਂ ਸੜਕ ਹੀ ਹੁੰਦੀ ਆ। ਕੋਈ ਸਮਾਂ ਪਹਿਲਾਂ ਜਿਵੇਂ ਮੰਨ ਲਓ ਅੰਗਰੇਜ਼ਾਂ ਨੇ ਭਾਰਤ ਤੇ ਕਬਜ਼ਾ ਕੀਤਾ ਸੀ, ਜੇਕਰ ਉਦੋਂ ਇਹ ਪੁਲ ਬਹੁਤ ਘੱਟ ਹੋਣਗੇ ਤੇ ਉਦੋਂ ਇਹ ਸ਼ਹਿਰਾਂ ਦੀ ਕਿਵੇਂ ਕਨੈਕਟੀਵਿਟੀ ਹੁੰਦੀ ਹੋਵੇਗੀ, ਇੱਕ ਸੋਚਣ ਵਾਲੀ ਗੱਲ ਹੈ। ਤੇ ਹੁਣ ਹਰ ਜਗ੍ਹਾ ਪੁਲ ਨੇ ਤੇ ਪੁਲਾਂ ਤੋਂ ਬਿਨਾਂ ਇੱਧਰ ਦੀ ਆਵਾਜਾਈ ਇੱਕ ਦੂਜੇ ਨਾਲ ਰਲ ਨਹੀਂ ਸਕਦੀ। ਆਹ ਸਾਹਮਣੇ ਤੁਸੀਂ ਵੇਖੋ, ਆਹ ਇੱਧਰਲੇ ਬੰਨੇ ਆਹ ਵੀ ਇੱਕ ਛੋਟਾ ਜਿਹਾ ਸ਼ਹਿਰ ਹੈ, ਇੱਧਰ ਵੀ ਸ਼ਹਿਰ ਹੈ। ਤੇ ਪਿਛਲੇ ਬੰਨੇ ਵੇਖੋ ਟ੍ਰੇਨ ਦਾ ਬਣਿਆ ਹੋਇਆ ਪੁਲ, ਟ੍ਰੇਨ ਲੰਘਦੀ ਪਈ ਹੈ, ਬਹੁਤ ਸਲੋ ਸਲੋ ਚੱਲਦੀ ਪਈ ਹੈ। ਤੇ ਇੱਧਰਲੇ ਬੰਨੇ ਤੁਸੀਂ ਵੇਖੋ, ਆਹ ਸਾਹਮਣੇ ਸਾਰੀਆਂ ਹੀ ਚਾਈਨੀਜ਼ ਫਿਸ਼ ਨੈਟ ਲੱਗੇ ਹੋਏ ਨੇ ਤੇ ਸਾਰੇ ਬੰਨੇ ਪਾਣੀ ਬਿਲਕੁਲ ਸਾਫ਼ ਸੁਥਰਾ ਪਾਣੀ ਹੈ। ਤੇ ਸਾਰੇ ਇੱਥੇ ਚਾਈਨੀਜ਼ ਫਿਸ਼ ਵਿਚਕਾਰ ਲਾਏ, ਅੱਗੇ ਤਾਂ ਆਪਾਂ ਕਿਨਾਰਿਆਂ ਤੇ ਵੇਖੇ ਸੀ ਨਾ, ਹੁਣ ਵਿਚਕਾਰ ਲੱਗੇ ਹੋਏ ਆ, ਉਧਰ ਵੇਖੋ। ਇਹ ਸਾਰਾ ਮੱਛੀ ਦਾ ਇਹਨਾਂ ਦਾ ਕੰਮ ਚੱਲਦਾ ਹੈਗਾ ਤੇ ਵਧੀਆ ਤਰੀਕੇ ਨਾਲ ਲਾ ਕੇ ਆਦਾ ਬੈਠੇ ਹੁੰਦੇ ਆ ਟੌਰ ਨਾਲ ਤੇ ਮੱਛੀਆਂ ਆਈ ਜਾਂਦੀਆਂ ਨੇ ਵਿੱਚ। ਤੇ ਇੱਧਰ ਪਾਣੀ ਦੀ ਸਪੀਡ ਤਾਂ ਬਹੁਤ ਜ਼ਿਆਦੀ ਆ, ਇੱਥੋਂ ਪਾਣੀ ਦਾ ਨਿਵਾਣ ਜਾਂਦਾ ਤੇ ਸਾਰਾ ਪਾਣੀ ਇੱਧਰਲੇ ਬੰਨੇ ਹੋ ਗਿਆ ਨਦੀ ਚੋਂ ਤੇ ਸਮੁੰਦਰ ਦੇ ਵਿੱਚ ਜਾ ਕੇ ਰਲਦਾ। ਇੱਕ ਉਧਰੋਂ ਆਉਂਦੀ ਨਦੀ ਤੇ ਇਹ ਸਾਰਾ ਪਾਣੀ।
Hi.
क्या हाल चाल?
Hey,
कहाँ से हो?
I'm Pathanamthitta.
Hindi?
ਨਹੀਂ।
No Hindi.
Hi.
English?
Oh,
English. Where are you going?
I'm going to Alappuzha.
Alappuzha.
Yeah,
How Alappuzha city?
Alappuzha.
How Alappuzha city?
How do you put it? It's nice.
Good city?
Good city. Beach, backwaters.
Full of beach and backwaters.
Black water and beach.
Yeah.
I wanna see. I am going to Alappuzha.
Yeah. Must explore Alappuzha. Alappuzha and Kuttanad.
Good, good city Alappuzha.
Good city.
Okay, okay.
One photo.
Yeah, no problem. Name, brother?
Shafi Hussain.
Shafiq Hussain.
Yeah.
You from Alappuzha?
No, I'm from Pathanamthitta.
Pathanamthitta.
Yeah.
ਜਿੱਧਰ ਆਪਾਂ ਜਾਣਾ ਬਾਈ ਉੱਧਰ ਜਾ ਰਿਹਾ ਤੇ ਕਹਿੰਦਾ ਵੀਰੇ ਮੈਂ ਇੱਕ ਫੋਟੋ ਕਰਨੀ ਹੈ। ਬਹੁਤ ਸਾਰਾ ਪਿਆਰ ਸਤਿਕਾਰ। Love you, bro.
Love you.
Okay, nice to meet you.
Happy journey.
Thank you. ਆਹ ਰੋਡ ਨੇ ਨਾ ਬਹੁਤ ਲਹੂ ਪੀਤਾ ਆ। NH 66 ਹੈ ਨਾ, ਬਣਦਾ ਪਿਆ ਮੈਂਗਲੋਰੋ ਤੋਂ ਲੱਗ ਕੇ ਤੇ ਹੁਣ ਤੱਕ ਬਣੀ ਜਾਂਦਾ। ਇਹਦੇ ਕਰਕੇ ਨਾ ਸਫ਼ਰ ਦੇ ਵਿੱਚ ਬਹੁਤ ਕਠਿਨਾਈਆਂ ਆਉਂਦੀਆਂ, ਇੱਕ ਟ੍ਰੈਫਿਕ ਜ਼ਿਆਦੀ, ਇੱਕ ਰੋਡ ਖਰਾਬ। ਤੇ ਹੁਣ ਇੱਥੋਂ ਆਪਣਾ ਚੇਂਜ ਕਰਦੇ ਆ। ਇੱਥੋਂ ਇੱਕ ਡਾਇਰੈਕਸ਼ਨ ਜੀ ਵਿਖਾ ਰਿਹਾ ਹੈਗਾ ਜਿਹੜਾ ਸਮੁੰਦਰ ਦੇ ਕਿਨਾਰੇ ਲਿਜਾਊਗਾ। ਆਪਾਂ ਨੂੰ ਆਵਾਜ਼ ਮਾਰੀ ਹੈ ਤੇ ਕਰਦੇ ਆ ਗੱਲਬਾਤ ਇਹਨਾਂ ਨਾਲ।
Punjab to Kerala cycle ride.
Hello.
Hello. Thank you, thank you.
ਯਾ sir. ਹਾਂਜੀ, ਕੀ ਹਾਲ ਹੈ?
Hi. Yeah.
ਵਧੀਆ।
Punjab to Kerala.
Punjab to Kerala, Kanyakumari.
कैसा है भाई?
बढ़िया सर, बढ़िया। आप?
Sattar, Sattar. Vijayan, Vijayan.
ठीक ठीक, गुड।
Raj, Raj.
Hindi मालूम?
Hindi मालूम है।
ਹਿੰਦੀ ਮਾਲੂਮ, ਚਲੇਗਾ ਹਿੰਦੀ।
പറഞ്ഞോ, പറഞ്ഞോ, പറഞ്ഞോ.
ਕਰਦੇ ਆ ਇੱਥੇ ਗੱਲਾਂ ਬਾਤਾਂ ਕਰਦੇ ਪਏ ਤੇ ਉਹ ਆਪਾਂ cycle ਖਿਲਾਰ ਦਿੱਤਾ ਤੇ ਬਾਈ ਕਹਿੰਦੇ ਵੀ ਅਸੀਂ ਤੁਹਾਨੂੰ ਚਾਹ ਪੀਣ ਤੋਂ ਬਿਨਾਂ ਨਹੀਂ ਜਾਣ ਦੇਣਾ। ਤੇ ਇਹ ਆਪਣੇ ਵਾਸਤੇ ਇਹਨਾਂ ਨੇ, ਇਸਕਾ ਨਾਮ ਕੀ ਹੈ?
സുഖിയൻ.
ਸੁਖੀਅਨ।
ആ.
ਸੁਖੀਅਨ, ਸੁਖੀਅਨ ਤੇ ਨਾਲ ਚਾਹ ਪੀਂਦੇ ਆ। Thank you sir, thank you, thank you, thank you. Welcome ਨੀਨ ਜ਼ਕਾਰਾ। ਤੇ ਆਪਾਂ ਨਾ ਉਹ NH 66 ਨੂੰ ਜਿਹੜਾ ਉਹਨੂੰ ਅਲਵਿਦਾ ਕੀਤਾ ਕੋਈ ਟਾਈਮ ਦੇ ਲਈ ਯਾਰ, ਬਹੁਤ ਜ਼ਿਆਦਾ ਉਧਰ ਖੱਜਲ ਖੁਆਰੀ ਸੀ ਤੇ ਰੋਡ ਵੀ ਸਹੀ ਨਹੀਂ ਹੈਗਾ ਤੇ ਇੱਧਰਲੇ ਬੰਨੇ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਪੈਂਦਾ। ਤੇ ਮੈਂ ਕਿਹਾ ਆਹ ਵਾਦੀਆਂ ਵੇਖਣ ਵਾਲੀਆਂ ਨੇ, ਆਹ ਕੁਦਰਤੀ ਵਿਊ ਵੇਖਣ ਵਾਲੇ ਆ, ਇੱਧਰਲੇ ਬੰਨੇ ਦੀ ਜਾਂਦੇ ਆ। ਆਹ ਵੇਖੋ, ਜਿਵੇਂ ਆਪਣੇ ਝੋਨੇ ਲੱਗਣੇ ਹੁੰਦੇ ਨਾ ਤੇ ਮੀਂਹ ਪੈ ਜਾਂਦਾ, ਚੰਗਾ ਜ਼ਿਆਦਾ ਬਰਸਾਤ ਹੋਈ ਹੁੰਦੀ ਤੇ ਪਾਣੀ ਵੱਟਾਂ ਦੇ ਉੱਤੋਂ ਵਗਦਾ ਹੁੰਦਾ, ਉਵੇਂ ਦਾ ਹਾਲ ਚਾਲ ਬਣਿਆ ਪਿਆ। ਵੇਖੋ ਕਿੰਨਾ ਸੋਹਣਾ। ਤੇ ਇੱਥੇ ਸਾਰਾ ਇਹਨਾਂ ਦਾ ਮੱਛੀਆਂ ਫੜਨ ਵਾਸਤੇ ਲਾਏ ਹੋਏ ਜਾਲ, ਆਹ ਟੰਬੇ ਜਿਹੇ ਲਾ ਕੇ ਨਾ ਇਹਨਾਂ ਨੇ ਤੇ ਆਪਦੀਆਂ ਸਰਹੱਦਾਂ ਬੰਦੀ ਕੀਤੀ ਹੋਈ ਆ। ਉਹ ਸਾਰੇ ਕਲਰਫੁੱਲ ਜਿਹੜੇ ਆ ਜਾਲ ਲੱਗੇ ਹੋਏ ਆ, ਕਿੰਨਾ ਵਧੀਆ ਲੱਗਦਾ ਪਿਆ ਨਾ। ਇੱਧਰ ਵੇਖੋ, ਵਿੱਚ ਦਰਖਤ ਨਾਰੀਅਲ ਦੇ, ਵਿਊ ਕਿਆ ਬਾਤ ਹੈ। ਵੇਖ ਕੇ ਤੇ ਫੋਟੋਆਂ ਖਿੱਚਦੇ ਪਏ ਤੇ ਬਾਈ ਜੀ ਆਪਣੇ ਵਾਸਤੇ ਆਏ ਨੇ ਮਿਲਣ ਵਾਸਤੇ। ਹੈਲੋ, ਕੀ ਹਾਲ ਸਰ? ਗੁੱਡ। कैसे हो?
Welcome to Kerala.
Oh, thank you sir. और सुनाओ, कैसे हो? बढ़िया हो?
Hindi नहीं।
हिंदी नो मालूम?
हिंदी नहीं मालूम।
English?
English.
Little.
Little.
Good.
Good.
My English is very
You come with me, our home.
Really? Okay, no problem. Where is your home?
About 2.5 kilometers.
2.5 kilometer. Okay, this road. Okay, I am also going to your district. District District name?
Ernakulam. This district Alleppey, Alappuzha, Alappuzha.
Alleppey, Alappuzha.
Next district Kerala, Ernakulam.
Ernakulam.
My house is Ernakulam district.
Okay. What is this?
This prawns farm.
Prawns farm, machli, fish, fish.
Fish, prawns.
No problem, no problem, no problem.
Fish and prawns cultivation.
Okay.
This side, those
Okay, ਆ ਦੇਖੋ ਕਿੱਡਾ ਸੋਹਣਾ ਵਧੀਆ ਲੱਗਦਾ ਪਿਆ। ਤੇ how long distance in deep?
1.5 meter,
Only 1.5 meter, no deeply.
5 meter only. Yeah.
Okay. ਵੀ ਜ਼ਿਆਦਾ ਡੂੰਘਾ ਨਹੀਂ ਹੈਗਾ। Good, this is a good, I like it.
Your name, please?
Sahab Sandhu, my name is Sahab Sandhu from Punjab,
Sahab Sandhu. Punjab, which place?
Firozpur district.
Holpur.
Yeah, my village is Mallu Waliye Wala.
2.5 kilometers sea side.
Okay, let's go.
Oh, okay, come on.
Okay. ਥੋੜੀ ਰੀਸਾਂ ਕਰ ਲਾਂਗੇ ਆਪਾਂ ਇਹਨਾਂ ਦੀਆਂ, ਔਖਾ ਹੈ ਕਿਉਂਕਿ ਇੰਨਾ ਜ਼ਿਆਦਾ ਕੁਦਰਤ ਨੇ ਇਹਨਾਂ ਨੂੰ ਬਖਸ਼ਿਸ਼ ਦਿੱਤੀ ਹੋਈ ਨਾ, ਇੰਨੀਆਂ ਜ਼ਿਆਦੀਆਂ ਸੋਹਣੀਆਂ ਲੋਕੇਸ਼ਨਾਂ, ਇੰਨੇ ਵਧੀਆ। ਵੇਖੋ ਤੁਸੀਂ ਇੱਧਰਲੇ ਬੰਨੇ ਵੀ ਪਾਣੀ ਹੈ, ਇੱਧਰ ਵੀ ਪਾਣੀ ਆ, ਵਿਚਕਾਰ ਸੜਕ ਜਾਂਦੀ ਆ, ਚੰਗੇ ਲੋਕ ਨੇ, ਟੂਰਿਸਟ ਜਗ੍ਹਾ ਨੇ, ਮੱਛੀ ਦਾ ਵੱਡਾ ਕਾਰੋਬਾਰ ਏ ਤੇ ਭੋਲੇ ਭਾਲੇ ਲੋਕ ਨੇ, ਭਲੇ ਮਾਨਸ ਲੋਕ ਨੇ, ਚੰਗੇ ਨੇ, ਤਾਂ ਕਰਕੇ ਲੋਕ ਇੱਥੇ ਆਉਣਾ ਵੀ ਪਸੰਦ ਕਰਦੇ ਨੇ। ਆਹ ਜਿਹੜਾ ਮੌਸਮ ਠੀਕ ਹੈਗਾ ਜਿਹੜੇ ਮੌਸਮ ਦੇ ਵਿੱਚ ਆਪਾਂ ਆਏ ਆ। ਉਹ ਉਧਰ ਸਾਹਮਣੇ ਵੇਖੋ ਤੁਸੀਂ, ਸਾਹਮਣੇ ਵੇਖੋ, ਉਹ ਚਰਚ ਜਿਹੜੀ ਹੈ ਨਾ ਕਿੰਨੀ ਸੋਹਣੀ ਨਜ਼ਰ ਆ ਰਹੀ ਹੈ, ਪਾਣੀ ਦੇ ਸਾਹਮਣੇ ਤੋਂ ਦਿਖਦੀ ਹੈ। ਆਹ ਪਾਣੀ ਜ਼ਿਆਦਾ ਡੂੰਘਾ ਨਹੀਂ ਹੈਗਾ, ਬਾਈ ਕਹਿੰਦਾ ਵੀ 1.5 ਕੁ ਮੀਟਰ ਦਾ ਡੂੰਘਾਈ ਦੇ ਵਿੱਚ ਇਹ ਸਾਰਾ ਮੱਛੀਆਂ ਦਾ ਕਾਰੋਬਾਰ ਹੀ ਇਹਨਾਂ ਦਾ। ਤੇ ਹੁਣ ਵੀਰ ਚਲੇ ਤਾਂ ਗਿਆ, ਬਾਕੀ ਵੇਹਣੇ ਜੇ ਇੱਥੇ ਖੜਾ ਆ, ਮੈਨੂੰ ਕਹਿੰਦਾ ਮੈਂ ਤੈਨੂੰ ਘਰੇ ਲੈ ਕੇ ਜਾਣਾ, ਤੇ ਆਪਾਂ ਥੋੜ੍ਹਾ ਜਿਹਾ ਪਿੱਛੇ ਰਹਿ ਗਏ ਆ। ਮਿਸਟਰ ਡੋਮਿਕ ਬੱਸ ਅੱਡੇ ਦਾ ਨਾਂ ਲਿਖਿਆ ਆ, ਬਹੁਤ ਸੋਹਣਾ। ਇੱਧਰਲੇ ਬੰਨੇ ਆ ਗਏ ਨਾ, ਚੰਗੇ ਰਹਿ ਗਏ ਆ, ਵੇਖਣ ਵਾਲਾ ਵਿਊ ਪੁਆਇੰਟ ਬਹੁਤ ਵਧੀਆ ਨੇ ਜੀ। ਵਾਹ, ਇੱਧਰ ਹੋਰ ਉਸ ਤੋਂ ਵੀ ਤੱਕੜ ਲੋਕੇਸ਼ਨ ਹੈ। ਹਾਂ ਸਾਹਮਣੇ ਤੁਸੀਂ ਵੇਖੋ ਕਿਆ ਗੱਲਬਾਤ ਹੈ, ਨਾਰੀਅਲ ਦੇ ਦਰਖਤ, ਇਕੱਲੇ ਦਰਖਤ ਹੀ ਦੇਖਦੇ ਤੇ ਨਾਲ ਛੋਟੀ ਛੋਟੀ ਵੱਟ ਪਈ ਆ, ਹੱਦ ਬੰਦੀ ਹੋਈ ਆ ਤੇ ਦੋ ਬੰਨੇ ਪਾਣੀ। ਇਹ ਤਾਂ ਚੀਜ਼ਾਂ ਵੇਖਿਆ ਹੀ ਗੱਲ ਬਣਦੀ ਆ, ਕੈਮਰਿਆਂ ਦੇ ਵਿੱਚ ਤਾਂ ਉਹ ਚੀਜ਼ਾਂ ਨਹੀਂ ਹੁੰਦੀਆਂ ਕੈਦ, ਪਰ ਜਿਹੜੀਆਂ ਨੰਗੀਆਂ ਅੱਖਾਂ ਨਾਲ ਆਪਾਂ ਵੇਖ ਸਕਦੇ ਹਾਂ ਉਹ ਕੁਦਰਤ ਦੇ ਆਨੰਦ ਅੱਜ ਮਾਣਦੇ ਜਾਂਦੇ ਹਾਂ। ਜੇ ਕਿਤੇ ਐਵੇਂ ਦਾ ਵਿਊ ਵੇਖਣ ਨੂੰ ਮਿਲਦੇ ਜਾਣ ਨਾ, ਆਪਾਂ ਹੋਰ ਲੰਮੇ ਦਿਨ ਕੱਢ ਲਈਏ ਇੱਥੇ ਸਫ਼ਰ ਤੇ। ਬਹੁਤ ਸ਼ਾਨਦਾਰ ਨੇ। ਤੇ ਬਾਈ ਜਾਂਦਾ ਜਾਂਦਾ ਕਹਿ ਗਿਆ ਸੀ ਸੀ ਸਾਈਡ ਮਾਈ ਹੋਮ, ਕਹਿੰਦਾ ਸਮੁੰਦਰ ਵਾਲੀ ਸਾਈਡ ਤੇ, ਆਪਾਂ ਵੀ ਸਮੁੰਦਰ ਦੇ ਨਾਲ ਨਾਲ ਹੀ ਗਾਂਹ ਲੱਗੇ ਜਾਂਦੇ ਹਾਂ। ਇੱਧਰ ਵੀ ਪਾਣੀ ਆ, ਇੱਧਰ ਵੀ ਪਾਣੀ ਆ, ਵਿਚਕਾਰ ਰੋਡ ਹੈ ਤੇ ਇੱਧਰ ਨਾਰੀਅਲ ਦੇ ਦਰਖਤ। ਬਹੁਤ ਹੀ ਸ਼ਾਂਤ, ਬਹੁਤ ਹੀ ਖੂਬਸੂਰਤ। ਐਵੇਂ 90 ਐਵੇਂ 66 ਹਾਈਵੇ ਤੇ ਪਏ ਹੋਏ ਸੀ, ਆਹ ਤਾਂ ਚੀਜ਼ਾਂ ਹੀ ਛੱਡ ਚੱਲਿਆ ਸੀ। ਚਲੋ ਥੋੜ੍ਹਾ ਜਿਹਾ ਉੱਦਮ ਕੀਤਾ, ਇਹਨੂੰ ਆ ਗਏ ਨੇ, ਚੰਗੇ ਹੋ ਗਏ। ਗੁੱਡ। ਟਾਈਮ ਆਪਾਂ kerla ਦੇ ਸੱਤਵੇਂ ਜ਼ਿਲ੍ਹੇ ਦੇ ਵਿੱਚ ਚੱਲਦੇ ਪਏ ਹਾਂ, ਸੱਤਵਾਂ ਜ਼ਿਲ੍ਹਾ alappuzha। ਪਿੱਛੇ ਅਸੀਂ Kochi ਨੂੰ ਅਲਵਿਦਾ ਕਰ ਆਏ ਹਾਂ ਤੇ alappuzha ਦੇ ਵਿੱਚ ਚੱਲਦੇ ਪਏ ਹਾਂ। ਤੇ ਉਸ ਤੋਂ ਅੱਗੇ alappuzha ਤੋਂ ਅੱਗੇ ਹੋਰ ਨਵਾਂ ਜ਼ਿਲ੍ਹਾ ਆਏਗਾ, ਮੇਰੇ ਦਿਮਾਗ ਦੇ ਵਿੱਚੋਂ ਵਿਸਰ ਗਿਆ, ਪਰ ਤਰਵੰਤਰਮਪੁਰ ਪਹੁੰਚਣ ਤੋਂ ਪਹਿਲਾਂ ਇੱਕ ਜ਼ਿਲ੍ਹਾ ਹੋਰ ਆਏਗਾ, ਅੱਠਵਾਂ, ਤੇ ਨੌਵੀਂ ਸਟੇਟ ਆਏਗੀ। ਉਹ ਨਾਲ ਇੱਧਰਲੇ ਬੰਨੇ ਸੱਜੇ ਬੰਨੇ ਆਪਣੇ ਸਮੁੰਦਰ ਦੀਆਂ ਝਾਕੀਆਂ ਕਦੇ ਕਦੇ ਨਜ਼ਰ ਆਉਂਦੀਆਂ ਨੇ, ਬਿਲਕੁਲ ਨਾਲ ਹੀ ਆ, ਜਿਵੇਂ ਕਹਿ ਦਈਏ ਆਪਾਂ ਅੱਧੇ ਕੁ ਕਿੱਲੇ ਦੀ ਵਿੱਥ ਤੇ ਆ। ਆਹ ਦੁਕਾਨ ਆਈ ਸੀ, ਇੱਥੋਂ ਨਾ ਠੰਡਾ ਲੈਂਦੇ ਹਾਂ, 10 ਕੁ ਰੁਪਈਆਂ ਦਾ ਮਿਲ ਜਾਂਦਾ, ਇੱਕ ਵਾਰੀ ਪਿਆਸ ਬੁੱਝ ਜਾਂਦੀ ਹੈ। ਜ਼ਿਆਦਾ ਹੀ ਵੱਡੀ ਬੋਤਲ ਮੁੜ ਕੇ ਤੰਗ ਕਰਦੀ ਤੇ ਪੀਤਾ ਤੇ ਇੱਕੇ ਵਾਰੀ ਜਾਂਦਾ। ਇੱਥੋਂ ਪੀ ਕੇ ਹੁਣ ਆਪਾਂ ਗਾਂਹ ਅੱਗੇ ਵਧਾਂਗੇ। ਗੁੱਡ ਜੇ ਡਰਿੰਕ, ਲੋਕਲ ਹੀ ਡਰਿੰਕ ਇਹਨਾਂ ਦੀ, ਫਰੂਟ ਦੀ ਬਣੀ ਹੋਈ ਆ, ਵਧੀਆ ਟੇਸਟ ਚੰਗਾ। ਉਹ ਜਿਹੜਾ ਬਾਈ ਆਪਣੇ ਫੋਟੋਆਂ ਖਿਚਾਉਣ ਵਾਸਤੇ ਕੋਲ ਖੜਾ ਸੀ ਨਾ, ਤੇ ਉਹ ਕਹਿੰਦਾ ਸੀ ਮੇਰੇ ਘਰ ਆ, ਤੇ ਲੋਕੇਸ਼ਨ ਉਹਨੇ ਮੈਨੂੰ ਦਿੱਤੀ। ਜਦੋਂ ਆਪਾਂ ਲੋਕੇਸ਼ਨ ਚੈੱਕ ਕੀਤੀ ਤੇ ਉਹ ਕਾਫੀ ਉਲਟੀ ਸਾਈਡ ਨੂੰ ਪੈਂਦੀ ਸੀ। ਫਿਰ ਮੈਂ ਬਾਈ ਮੇਰਾ ਟਾਈਮ ਬਹੁਤ ਖਰਾਬ ਹੋਣਾ, ਆਉਣ ਨੂੰ ਮੈਂ ਤੇਰੇ ਕੋਲ ਆ ਜਾ, ਪਰ ਟਾਈਮ ਜ਼ਿਆਦਾ ਲੱਗ ਜਾਣਾ, ਫਿਰ ਤਾਂ ਕਰਕੇ ਉਹ ਬਾਈ ਨੂੰ ਆਪਾਂ ਮਿਲ ਨਹੀਂ ਸਕੇ। ਹੁਣ ਆਪਾਂ ਗਾਂਹ ਵਧੀ ਜਾਂਦੇ ਹਾਂ। ਤੇ ਇੱਕ ਜਿੱਥੇ ਆਪਾਂ ਬਹਿ ਕੇ ਚਾਹ ਪੀਤੀ ਸੀ, ਤੇ ਉੱਥੇ ਉਹ ਬਾਈ ਕਹਿੰਦੇ ਵੀ ਤੁਹਾਡੇ ਨਾਲ ਪੰਜਾਬ ਤੋਂ ਕੁੜੀ ਇੱਥੇ ਸਾਡੇ ਵਿਆਹੀ ਗੁਆਂਢ ਦੇ ਵਿੱਚ। ਤੇ ਮੈਂ ਕਿਹਾ ਵੀ ਬਾਈ ਮਿਲ ਸਕਦੇ ਕਿ ਨਹੀਂ, ਆਂਹਦਾ ਪਤਾ ਨਹੀਂ ਗਾ, ਮਿਲ ਤਾਂ ਸਕਦੇ ਆ। ਤੇ ਪਰ ਫਿਰ ਮੈਂ ਥੋੜ੍ਹਾ ਸੋਚਿਆ ਵੀ ਬਾਈ ਚਾਂਸ ਕਈ ਵਾਰੀ ਅੱਜ ਕੱਲ੍ਹ ਕੀ ਆ, ਲਵ ਮੈਰਿਜ ਹੋ ਜਾਂਦੀ ਆ, ਤੇ ਆਪਾਂ ਜੇ ਗੱਲਬਾਤ ਕੀਤੀ ਤੇ ਜਾਂ ਵੀਡੀਓ ਵੀਡੀਓ ਬਣ ਗਈ ਤੇ ਪ੍ਰੋਬਲਮ ਹੋ ਸਕਦੀ ਅਗਲੇ ਨੂੰ, ਇਸ ਕਰਕੇ ਆਪਾਂ ਨਹੀਂ ਮਿਲੇ ਹੈਗੇ। ਪਰ ਕਹਿੰਦੇ ਹੈਗੇ ਵੀ ਤੂੰ ਅਸੀਂ ਤੇਰੇ ਨਾਲ ਚਲੇ ਜਾਂਦੇ ਹਾਂ ਤੇ ਮਿਲਾ ਲਿਆਉਂਦੇ ਹਾਂ। ਫਿਰ ਮੈਂ ਕਿਹਾ ਯਾਰ ਛੱਡ, ਕੀ ਆਪਾਂ ਕਿਸੇ ਨਾਲ ਇੰਟਰਫੇਅਰ ਕਰਨਾ, ਮੁੰਡਾ ਮੁੰਡਾ ਹੁੰਦਾ ਤੇ ਕੋਈ ਆਪਾਂ ਜ਼ਰੂਰ ਗੱਲਬਾਤ ਕਰਦੇ ਪੰਜਾਬ ਤੋਂ ਹੋਏ।
ਕੁੜੀਆਂ ਦੇ ਮਾਮਲੇ 'ਚ ਥੋੜ੍ਹਾ ਜਿਹਾ ਦੂਰੀ ਚੰਗੀ ਹੈ। ਤੇ ਚੜ੍ਹ ਗਿਆ ਪਿੰਡ ਦੇ ਵਿੱਚੋਂ ਘੁੰਮਦੇ ਘੁੰਮਦੇ, ਆਹ ਸਾਹਮਣੇ ਸਾਰਾ ਸਮੁੰਦਰ ਹੀ ਨਜ਼ਰ ਆ ਰਿਹਾ। ਇਹ ਸਮੁੰਦਰ ਦੇ ਨਾਲ ਨਾਲ ਹੀ ਆਪਾਂ ਘੁੰਮਦੇ ਘੁੰਮਦੇ ਆਏ ਆ। ਆਹ ਪਿੰਡ ਜਿਹਦੇ ਵਿੱਚ ਵਿੱਚ ਦੀ ਛੋਟੀ ਸੜਕ ਬਣੀ ਹੋਈ ਹੈ, ਇਹਦੇ ਨਾਲ ਹੀ ਘੁੰਮਦੇ ਘੁੰਮਦੇ ਆਏ ਆਪਾਂ। ਤੇ ਆਹ ਸਾਹਮਣੇ ਵਾਟਰ ਟੈਂਕ ਬਣਿਆ, ਪਾਣੀ ਵਾਲੀ ਟੈਂਕੀ ਜਿਹਨੂੰ ਕਹਿੰਦੇ ਆ। ਤੇ ਇੱਧਰਲੇ ਬੰਨੇ ਪੁਲ ਦੀ ਇਸ ਸਾਈਡ ਤੇ ਵਿਊ, ਤੇ ਉਹ ਸਾਰੇ ਮਛੁਆਰੇ ਅੱਗੇ ਲੱਗੇ ਫਿਰਦੇ ਨੇ, ਬਹੁਤ ਦੂਰ ਦੂਰ ਤੱਕ ਚਲੇ ਜਾਂਦੇ ਆ। ਵਿਊ ਪੁਆਇੰਟ ਹੈਗਾ, ਦੇਖਦੇ ਹਾਂ ਜੇ ਉੱਧਰਲੇ ਬੰਨੇ ਜਾਇਆ ਗਿਆ ਤਾਂ ਆਪਾਂ ਉੱਥੇ ਜਾਵਾਂਗੇ। ਇੱਧਰ ਨਾ ਦੋ ਰੋਡ ਬਣੇ ਆ, ਸੱਜੇ ਤੇ ਖੱਬੇ, ਤੇ ਆਹ ਬੀਚ ਬਣੀ ਹੋਈ ਹੈ। ਵੇਖ ਕੇ ਆਉਣੇ ਉੱਧਰਲੇ ਬੰਨੇ ਜਾ ਕੇ, 2 ਮਿੰਟ ਗੁਜ਼ਾਰ ਲੈਂਦੇ ਆ। ਪੁਲਿਸ ਐਡ ਪੋਸਟ, ਪੁਲਿਸ ਵਾਲਿਆਂ ਦੀ ਪੋਸਟ ਬਣੀ ਹੈਗੇ ਆ, ਲੋਕ ਇੱਧਰ ਘੁੰਮਦੇ ਫਿਰਦੇ। ਵੀਡੀਓ ਬੰਦ ਹੀ ਕਰ ਦਈਏ, ਗਾਲੀ ਨਾ ਪੈ ਜਾਣਾ। ਆ ਬੈਠੇ ਤਾਸ਼ਾਂ ਖੇਡੀ ਜਾਂਦੇ ਆ। ਸਮੁੰਦਰ ਦੇ ਕਿਨਾਰੇ ਹੀ ਆ ਗਏ ਆ ਬਿਲਕੁਲ, ਉਹ ਜਿਹੜਾ ਪਿੰਡ 'ਚ ਛੱਡ ਕੇ ਤੇ ਹੁਣ ਤੁਹਾਨੂੰ ਸਮੁੰਦਰ ਦੇ ਨਾ ਬੀਚ ਦਾ ਨਜ਼ਾਰਾ ਦਿਖਾਉਣੇ ਆ, ਕਿੱਡਾ ਸ਼ਾਨਦਾਰ। ਪਿੱਛੇ ਵੇਖੋ, ਕਿਆ ਬਾਤ। ਇੱਥੇ ਨਾ ਛੋਟੇ ਛੋਟੇ ਪਾਣੀ ਦੇ ਪੰਛੀ ਆ, ਪਾਣੀ ਦੇ ਦੁਆਲੇ ਦੁਆਲੇ ਰਹਿਣ ਵਾਲੇ, ਤੇ ਉਹ ਭੱਜ ਕੇ ਆਉਂਦੇ ਨੇ ਤੇ ਮਛੁਆਰੇ ਵੀ ਉਹਨਾਂ ਨੂੰ ਫੜਦੇ ਪਏ। ਦਿਖਾਉਣਾ ਤੁਹਾਨੂੰ ਐ ਨਿੱਕੇ ਨਿੱਕੇ, ਤੇ ਉਹ ਮੱਛੀਆਂ ਫੜਨ ਵਾਲੇ ਵੇਖੋ ਕਿੰਨੇ ਜਣੇ ਲੱਗੇ ਹੋਏ ਆ, ਤੇ ਉਹਨਾਂ ਦੇ ਮੱਛੀਆਂ ਆਉਂਦੀਆਂ ਤੇ ਦਵਾ ਦਵਾ ਧੋ ਧੋ ਕੇ ਲਈ ਜਾਂਦੇ ਨੇ, ਕੋਈ ਫੜੀ ਜਾਂਦੇ ਨੇ। ਤੇ ਪਾਣੀ ਦੀਆਂ ਛੱਲਾਂ ਵੇਖੋ ਕਿੰਨੀਆਂ ਨੇ। ਤੇ ਜਿਹੜਾ ਲਕਸ਼ਦੀਪ ਹੈ ਨਾ, ਲਕਸ਼ਦੀਪ ਇੱਥੋਂ ਹੈ ਤਕਰੀਬਨ 200 ਕਿਲੋਮੀਟਰ ਸਮੁੰਦਰ ਦੇ ਵਿੱਚ ਹੈ। ਲਕਸ਼ਦੀਪ ਸ਼ਾਇਦ ਇੰਡੀਆ ਦਾ ਹੀ ਆ, ਅੰਡੇਮਾਨ, ਲਕਸ਼ਦੀਪ। ਆਹ ਵੇਖੋ ਆ ਕਿੰਨੇ ਪੰਛੀ ਜਿਹੇ ਆਉਂਦੇ ਆ, ਉਹ ਨਿੱਕੇ ਨਿੱਕੇ, ਤੇ ਉਹ ਚੁਗਦੇ ਪਏ ਵਿੱਚੋਂ ਮੱਛੀਆਂ ਨੂੰ। ਇੱਕੇ ਛੱਲ ਦੇ ਨਾਲ ਆਉਂਦੇ ਤੇ ਖਾਣਾ ਪੀਣਾ ਇਹਨਾਂ ਦਾ। ਉਹ ਵੇਖੋ ਨਿੱਕੇ ਨਿੱਕੇ ਚੂਚੇ ਜਿਹੇ, ਕਿੱਡੇ ਸੋਹਣੇ ਲੱਗਦੇ ਪਏ। ਨਹਾਉਂਦੇ ਵੀ ਵਿੱਚ, ਤਾਰੀਆਂ ਵੀ ਲਾਉਂਦੇ ਨੇ। ਘੈਂਟ ਗੱਲਬਾਤ ਆ। ਇੱਧਰ ਕੁਛ ਆ ਫਿਰਦੇ ਨੇ, ਉਹ ਪਾਣੀ ਦੇ ਵਿੱਚ ਜੇ ਪਾਣੀ ਤਾਂ ਆਉਂਦਾ ਨਾ ਫਿਰ ਨਹਾਉਂਦੇ ਆ। ਦੇਖੋ ਜੇ ਪਾਣੀ ਲਹਿੰਦਾ ਤੇ ਥੱਲੇ ਚਲੇ ਜਾਂਦੇ ਆ, ਤੇ ਉਹਨਾਂ ਦੇ ਪਾਣੀ ਦੇ ਨਾਲ ਜਦੋਂ ਕੋਈ ਉਹ ਕੀੜੇ ਮਕੌੜੇ ਜਿਹੇ ਆਉਂਦੇ ਤੇ ਉਹਨਾਂ ਨੂੰ ਚੁੱਕਦੇ ਨੇ। ਇੱਧਰ ਦੇਖੋ, ਉਹ ਨਹਾਈ ਜਾਂਦੇ ਵਿੱਚ, ਮੱਛੀਆਂ ਫੜੀ ਜਾਂਦੇ ਆ ਮਛੁਆਰੇ, ਤੇ ਉਹ ਚੁੱਕ ਚੁੱਕ ਕੇ ਲਈ ਆਉਂਦੇ ਆ। ਇੱਧਰ ਦੇਖੋ ਆ ਕਿੰਨੇ ਸੋਹਣੇ ਆ ਪੰਛੀ। ਓਏ ਹੋਏ ਹੋਏ, ਕਿਆ ਬਾਤ ਹੈ ਜੀ। ਪਾਣੀ ਦੀਆਂ ਛੱਲਾਂ ਦਿਲ ਖੁਸ਼ ਕਰ ਦਿੰਦੀਆਂ। ਤੇ ਇੱਧਰ ਆ ਭਰ ਭਰ ਕੇ ਲਿਆਉਣ ਡਏ, ਵਿੱਚੋਂ ਪਤਾ ਨਹੀਂ ਕੀ ਕੱਢਦੇ ਨੇ, ਪੁੱਛਦੇ ਇਹਨਾਂ ਨੂੰ। ਆ ਗਿਆ ਪਾਣੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲੌਂਗ ਛੱਲ, ਲੌਂਗ ਛੱਲ, ਲੌਂਗ ਛੱਲ, ਬਹੁਤ ਵੱਡੀ ਛੱਲ ਇਹ ਵੀ, ਛੱਲਾਂ ਬਹੁਤ ਵੱਡੀਆਂ ਨੇ। ਉਹ ਫਿਰ ਝੋਲੇ ਜਿਹੇ ਭਰ ਕੇ ਲਈ ਜਾਂਦੇ ਆ। ਉਹ ਜਾਲੀਆਂ ਲੈ ਕੇ ਆਉਂਦੇ ਆ।
ਆ ਘੜਿਆਂ ਜਿਹੀ ਤਰ੍ਹਾਂ ਬਣਾਈਆਂ ਨੇ ਵਿੱਚ। क्या है इसमें, क्या है ये, क्या है, क्या इसका क्या बनता है, क्या करेगा इसका, क्या?
ഇല്ല, ഒന്നും മനസ്സിലായില്ല, ഒന്നും മനസ്സിലായില്ല.
I am not understand. ਆ ਪੜ੍ਹਦੇ ਵਿੱਚੋਂ ਆ ਘੋਗੇ ਜਿਹੇ ਨੇ, ਪਤਾ ਨਹੀਂ ਕੀ ਕਰਦੇ ਨੇ। ਆਹ ਦੇਖੋ। ਹੈਲੋ, क्या सर ये क्या है, इसका क्या करते हो, क्या करेगा इसका?
Hello. കക്കഷല്ലേ കർക്കര ഈ ചെറിയ സ്മോൾ കക്കയില്ലേ?
Not understand. Hindi मालूम? हिंदी
ਨਹੀਂ।
हिंदी मालूम नहीं है। Okay okay. ਆ ਲਿਆਉਂਦੇ ਨੇ, ਪਤਾ ਨਹੀਂ ਕੀ ਚੀਜ਼। ਜ਼ਿੰਦਗੀ ਨਾ ਹਰ ਇੱਕ ਤਰ੍ਹਾਂ ਦੇ ਲੋਕ ਮਿਲਦੇ ਨੇ ਜ਼ਿੰਦਗੀ ਦੇ ਵਿੱਚ, ਤੇ ਹਰ ਇੱਕ ਦਾ ਆਪੋ ਆਪਣਾ ਕੰਮਕਾਰ ਏ। ਜਿਵੇਂ ਮੰਨ ਲਓ ਇੱਕ ਖੇਤੀਬਾੜੀ ਕਰਦੇ ਆ, ਉਹਨਾਂ ਦਾ ਰੁਜ਼ਗਾਰ ਵੱਖਰੇ ਤਰੀਕੇ ਨਾਲ ਚੱਲਦਾ ਹੈ, ਤੇ ਕਈ ਲੋਕ ਪਹਾੜਾਂ ਦੇ ਜਾਂ ਟੀਸੀਆਂ ਦੇ ਉੱਪਰ ਜਾ ਕੇ ਆਪਦਾ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ, ਕੋਈ ਵੱਖਰੀਆਂ ਵੱਖਰੀਆਂ ਜੜੀਆਂ ਬੂਟੀਆਂ ਲੈ ਕੇ ਆਉਂਦੇ ਨੇ, ਤੇ ਕਈਆਂ ਦਾ ਰੁਜ਼ਗਾਰ ਇਹਨਾਂ ਸਮੁੰਦਰਾਂ ਦੇ ਕਿਨਾਰਿਆਂ 'ਤੇ ਹੀ ਹੁੰਦਾ ਹੈ, ਤੇ ਸਮੁੰਦਰਾਂ ਦੇ ਵਿੱਚੋਂ ਜਾ ਜਾ ਕੇ ਮੱਛੀਆਂ ਫੜ ਕੇ ਲਿਆਉਂਦੇ ਨੇ, ਤੇ ਮੱਛੀਆਂ ਤੋਂ ਇਹਨਾਂ ਦਾ ਆਪਦਾ ਘਰ ਚੱਲਦਾ। ਤੇ ਇਹ ਸਮੁੰਦਰ ਨੂੰ ਵੇਖਦਿਆਂ ਵੇਖਦਿਆਂ ਆਪਾਂ ਸਫ਼ਰਾਂ ਦੇ ਵਿੱਚ ਗਾਂਹ ਵਧੀ ਜਾਂਦੇ ਹਾਂ। ਤੇ ਇੱਧਰ ਤੁਹਾਨੂੰ ਇੱਕ ਨਾ ਕਛੂਆ ਵਿਖਾਉਣੇ ਆ ਜਿਹੜਾ ਮਰਿਆ ਪਿਆ ਹੈ, ਤੇ ਕਛੂਏ ਨੂੰ ਆਹ ਖਾ ਰਹੇ ਨੇ ਕਾਂ। ਇੱਧਰ ਵੇਖੋ ਤੁਸੀਂ, ਬਹੁਤ ਹੀ ਵੱਡਾ ਕਛੂਆ ਸਮੁੰਦਰ ਦੇ ਕਿਨਾਰੇ ਤੇ ਆ ਕੇ ਇਹਨੇ ਆਪਦੇ ਸਾਹ ਦੇ ਦਿੱਤੇ ਨੇ, ਇਹ ਕਾਵਾਂ ਦਾ ਭੋਜਨ ਬਣ ਚੁੱਕਾ। ਬਹੁਤ ਭਾਰਾ ਹੈ, ਹਿੱਲਦਾ ਨੀ ਗਾ, ਵੇਟ ਕਾਫੀ ਆ। ਉਹ ਵੇਖੋ ਕੀ ਹਾਲ ਬਣਿਆ ਪਿਆ। ਹੁਣ ਕਾਵਾਂ ਨੂੰ ਖਾਣਾ ਸੌਖਾ ਹੋ ਜਾਏਗਾ, ਅੱਗੇ ਤਾਂ ਉਹਨਾਂ ਦਾ ਖਾਧਾ ਨਹੀਂ ਜਾਂਦਾ, ਹੁਣ ਇਹਦੀ ਵਿਚਾਰੇ ਦੀ ਗਤੀ ਹੋ ਜਾਏਗੀ। ਚਲੋ ਵੀ ਕੈਰੀ ਹੁਣ ਚੱਕ ਦੋ ਫੱਟੇ, ਚੱਲ ਵੀ ਤੇਰੀ ਗਤੀ ਹੋ ਜਾਏਗੀ, ਹੁਣ ਸੌਖਾ ਖਾਧਾ ਜਾਏਗਾ। ਆਪਾਂ ਇੱਧਰਲੇ ਬੰਨੇ ਆਏ ਆ ਤੇ ਆਹ ਵੇਖੋ ਕਿੱਡੀ ਵੱਡੀ ਕੰਧ ਕੀਤੀ ਹੋਈ ਆ, ਤੇ ਨਾਲ ਹੀ ਸਮੁੰਦਰ ਦਾ ਪਾਣੀ ਇਹਨਾਂ ਕੰਧਾਂ ਦੇ ਨਾਲ ਵੱਜਦਾ ਆਣ ਕੇ, ਤੇ ਆਹ ਘਰ ਬਣਾਏ ਹੋਏ ਆ ਸਮੁੰਦਰ ਦੇ ਕਿਨਾਰੇ ਤੇ। ਤੇ ਜਦੋਂ ਵੀ ਬਾੜ ਆਉਂਦੀ ਹੈ ਸਮੁੰਦਰ ਦੇ ਵਿੱਚ, ਸਮੁੰਦਰ ਚੜ੍ਹਦਾ, ਇਹ ਘਰਾਂ ਨੂੰ ਨੁਕਸਾਨ ਕਰਦਾ। ਆਪਾਂ ਆਮ ਵੇਖਦੇ ਰਹਿੰਦੇ ਖਬਰਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਸਮੁੰਦਰ ਦੇ ਕਿੰਨੇ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕੀਤਾ। ਉਹ ਇਹ ਘਰ ਹੁੰਦੇ ਨੇ ਜਿਨ੍ਹਾਂ ਨੂੰ ਤਕਲੀਫ ਹੁੰਦੀ ਸਮੁੰਦਰ ਤੋਂ। ਮਜ਼ਾ ਵੀ ਬਹੁਤ ਸਮੁੰਦਰ ਦੇ ਕੋਲ ਰਹਿਣ ਦਾ ਤੇ ਸਜ਼ਾ ਵੀ ਬਹੁਤ ਸਮੁੰਦਰ ਦੇ ਕੋਲ ਰਹਿਣ ਦੀ। ਫਿਰ ਆਪਾਂ ਸਮੁੰਦਰ ਦਾ ਕਿਨਾਰਾ ਵੇਖਣ ਲੱਗੇ ਹਾਂ, ਤੇ ਆਹ ਮਾਊ ਜੇ ਬਣਾ ਬਣਾ ਕੇ ਨਾ ਸੀਮੈਂਟ ਦੇ ਰੱਖੇ ਹੋਏ ਆ, ਬਹੁਤ ਸੋਹਣੇ ਲੱਗਦੇ ਆ। ਇਹ ਮੁੰਬਈ ਦੀਆਂ ਬੰਦਰਗਾਹਾਂ ਤੇ ਵੀ ਆਪਾਂ ਵੇਖੇ ਆ, ਤੇ ਹੋਰ ਵੀ ਇਹ ਆਪਾਂ ਆਮ ਹੀ ਵੇਖਦੇ ਆ।
ਲੋਕੇਸ਼ਨ ਚੰਗੀ ਆ ਤੇ ਆ ਜਿਹੜੇ ਆ ਬਹੁਤ ਸੋਹਣੇ ਲੱਗਦੇ, ਜਿਵੇਂ ਉਹ ਪੈਗਵਨ ਹੁੰਦੇ ਨਾ, ਪੈਗਵਨ ਤਰ੍ਹਾਂ ਹੀ ਆ ਚੌੜੇ ਜਿਹੇ। ਕਿਨਾਰੇ ਤੇ ਪਹੁੰਚੇ ਆ ਤੇ ਬੋਤਲ ਦਾ ਪਾਣੀ ਛੋਟੀ ਜਿਹੀ ਵਿੱਚ ਖਤਮ ਹੋ ਗਿਆ। ਇਹਦੇ 'ਚ ਕੱਢ ਕੇ ਇਹਦੇ 'ਚ ਭਰਾਂਗੇ, ਬਾਕੀ ਰਹਿੰਦਾ ਪੀ ਲਾਂਗੇ। ਪਾਣੀ ਗਰਮ ਹੋਈ ਜਾਂਦਾ ਕਿਤੇ ਨਾ ਕਿਤੋਂ। ਇੱਧਰ ਪੈਟਰੋਲ ਪੰਪ ਨਹੀਂ ਹੈਗਾ ਕੋਈ ਵੀ, ਤੇ ਕੋਈ ਜਗ੍ਹਾ ਮਿਲੇਗੀ ਭਰਨ ਨੂੰ ਤੇ ਉੱਥੋਂ ਭਰ ਲਵਾਂਗੇ। ਆ ਬਾਈ ਵੀ ਆਪਦੀ ਫੈਮਿਲੀ ਨੂੰ ਲੈ ਕੇ ਆਇਆ ਘੁੰਮਣ ਵਾਸਤੇ ਸਮੁੰਦਰ ਕਿਨਾਰੇ। ਜਾਨ ਪੈ ਗਈ ਕਿਹੜਾ ਪਾਣੀ ਪੀਤਾ, ਤੱਤਾ ਠੰਡਾ ਜਿਹਾ। ਨਾ ਇੱਕ ਨਿੱਕਾ ਜਿਹਾ ਸ਼ਹਿਰ ਆਇਆ, ਉਹਦੇ ਵਿੱਚ ਆਪਾਂ ਨੂੰ ਆਹ ਸਾਹਮਣੇ ਚਰਚ ਨਜ਼ਰ ਆਈ ਹੈ। ਇੱਥੇ ਅੱਜ ਕੋਈ ਇਹਨਾਂ ਦਾ ਪ੍ਰੋਗਰਾਮ ਚੱਲਦਾ ਪਿਆ, ਸੰਗਤ ਕਾਫੀ ਆਈ ਆ, ਕਾਫੀ ਪ੍ਰੇਮੀ ਆਏ ਹੋਏ ਨੇ ਤੇ ਚਰਚ ਬਹੁਤ ਸੋਹਣੀ ਤੇ ਸ਼ਾਨਦਾਰ ਸਾਹਮਣੇ ਨਜ਼ਰ ਆ ਰਹੀ ਆ। ਕਿੰਨੀ ਸੋਹਣੀ ਸ਼ਾਨਦਾਰ ਗ੍ਰੇ ਕਲਰ ਦੀ ਚਰਚ। ਇੱਧਰ ਵੇਖੋ ਤੇ ਥੱਲੇ ਸਾਰਾ ਡੈਜ਼ਰਟ ਹੀ ਹੈ, ਉਵੇਂ ਸਮੁੰਦਰ ਦੀ ਰੇਤ ਪਈ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਦੇ ਲਗਭਗ ਆਪਾਂ ਪਹੁੰਚ ਹੀ ਗਏ ਆ, ਭੁੱਖ ਲੱਗੀ ਹੋਈ ਆ, ਟਾਈਮ 3:30 ਹੋ ਗਏ ਆ। ਹੁਣ ਇੱਕ ਵਾਰੀ ਲੰਚ ਕਰਦੇ ਆ। ਖਾਣੇ ਤੇ ਰੁਕੇ ਸੀ ਤੇ ਬਾਈ ਕਹਿੰਦਾ ਵੀ ਟਾਈਮ ਲੱਗੂਗਾ, ਜੇ ਘੰਟਾ ਲੱਗ ਜਾਣਾ, ਤਾਂ ਮੈਂ ਕਿਹਾ ਆਪਾਂ ਨੂੰ ਤਾਂ ਭੁੱਖ ਲੱਗੀ ਆ। ਹੁਣ ਇਸ ਢਾਬੇ ਤੇ ਆਏ ਆ, ਇੱਥੇ ਆਪਾਂ ਨੂੰ ਮਿਲ ਜੇਗਾ ਵੈਜ, ਜ਼ਿਆਦਾਤਰ ਇੱਧਰ ਨਾਨ ਵੈਜ ਹੀ ਮਿਲਦਾ। ਹੁਣ ਇਸ ਢਾਬੇ 'ਚ ਬੈਠ ਕੇ ਆਪਾਂ ਖਾਣਾ ਆਪਾਂ ਖਾ ਲਿਆ ਤੇ ਚਾਹ ਵੀ ਪੀ ਲਈ ਹੈ। ਹੁਣ ਇੱਥੇ ਆਪਾਂ ਨੂੰ ਇੱਕ ਵੀਰ ਮਿਲਿਆ, ਕਹਿੰਦਾ ਮੈਂ ਤੈਨੂੰ ਬੀਚ ਘੁਮਾ ਕੇ ਲਿਆਉਣਾ, ਉਹਦੇ ਨਾਲ ਹੀ ਆਪਾਂ ਚੱਲਦੇ ਹਾਂ। alappuzha beach ਇੱਧਰਲੇ ਬੰਨੇ ਵੇਖੋ, ਖੂਬਸੂਰਤ ਹੈ। ਬਾਕੀ ਕਿਨਾਰੇ ਤੇ ਜਾਂਦੇ ਆਪਾਂ ਹੁਣ। ਸਾਹਮਣੇ alappuzhu beach ਹੈ ਤੇ ਆਪਾਂ ਇੱਥੇ ਆ ਸਾਹਮਣੇ ਜਿਹੜਾ ਹੋਟਲ ਬਣਿਆ BAC bye, ਤੋ ਇਹਨਾਂ ਵੀਰਾਂ ਦੇ ਹੋਟਲ ਤੇ ਆਪਾਂ ਆਹ cycle ਇੱਥੇ ਖੜਾ ਕਰ ਦਿੱਤਾ। ਬਾਈ ਬਹੁਤ ਚੰਗੇ ਨੇ। ਆਪਕਾ ਇਹ ਆਪਕਾ
वो मेरा फ्रेंड का है, मेरा दोस्त का।
ਤੇਰੇ ਫਰੈਂਡ ਕਾ ਹੈ? ਠੀਕ ਹੈ, ਠੀਕ ਹੈ। ਇੱਥੇ ਆਪਾਂ ਹੋਟਲ ਤੇ ਆਪਾਂ cycle ਖੜਾ ਕਰ ਦਿੱਤਾ, ਲੌਕ ਕਰ ਦਿੱਤਾ ਤੇ ਹੁਣ ਇਸ ਵੀਰ ਦੇ ਨਾਲ ਘੁੰਮ ਕੇ ਆਪਾਂ ਬਣਾ ਕੇ ਆਉਂਦੇ ਆ। ਬਹੁਤ ਸੋਹਣਾ, ਬਹੁਤ ਸ਼ਾਨਦਾਰ ਹੋਟਲ ਹੈ, ਵੇਖਣੇ ਲਾਇਕ ਹੈ। ਬਹੁਤ ਸੋਹਣਾ ਖਾਣਾ ਦਿੰਦੇ ਨੇ, ਬੜੇ ਚੰਗੇ ਨੇ, ਬਹੁਤ ਵਧੀਆ ਲੋਕ ਨੇ। ਆਹ ਤੁਸੀਂ ਵੇਖ ਸਕਦੇ ਹੋ। ਇੱਥੇ ਹੁਣ ਆਪਾਂ ਕੁਛ ਟਾਈਮ cycle, ਔਰ ਸਾਹਮਣੇ ਵਿਊ ਪੁਆਇੰਟ ਵੀ ਬਹੁਤ ਵਧੀਆ ਸ਼ਾਨਦਾਰ ਹੈ ਇੱਧਰਲੇ ਬੰਨੇ। ਕਿਆ ਗੱਲ। ਵੀਰ ਆਪਾਂ ਨੂੰ ਐਕਟਿਵਾ ਤੇ ਬਿਠਾ ਕੇ ਤੇ ਜਿਹੜੇ ਕਹਿੰਦਾ ਵੀ ਇੱਥੇ ਬੈਸਟ ਜਗ੍ਹਾ ਨੇ, ਉਹ ਤੈਨੂੰ ਵਿਖਾਏ ਤੋਂ ਬਿਨਾਂ ਮੈਂ ਜਾਣ ਨਹੀਂ ਦੇਣਾ। cycle ਆਪਣਾ ਲਵਾਤਾ, ਬੈਗ ਆਪਣਾ ਉੱਥੇ ਹੀ ਆ। ਹੁਣ ਘੁੰਮਦੇ ਆ। ਇਹਨਾਂ ਨੂੰ ਲੋਕਲ ਇਹਨਾਂ ਨੂੰ ਜ਼ਿਆਦਾ ਪਤਾ, ਪਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ।